ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ, ਪਿੰਡ ਮਿਰਜੇ ਕੇ। ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ, ਤੇ ਨੇੜੇ ਦੀ ਗੱਲ ਕਰ ਲਈਏ ਤਾਂ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਇਸ ਨਗਰ ਨੂੰ ਲੱਗਦਾ। ਮਿਰਜੇ ਕੇ ਨਗਰ ਬੱਚੀ ਕੋਲੋਂ ਤੁਹਾਨੂੰ ਇੱਕ ਅੱਜ ਖਾਸ ਚੀਜ਼ ਵਿਖਾਉਣ ਲੱਗੇ ਹਾਂ। ਖਾਸ ਇਸ ਕਰਕੇ ਸੱਜਣੋ ਕਿਉਂਕਿ ਬੜੇ ਚੰਗੇ ਰਿਕਾਰਡ ਵਾਲੀ ਝੋਟੀ ਆ ਜਿਹੜੀ ਵੀਰ ਦੇ ਕੋਲੇ ਆਈ ਆ, ਤੋਕੜ ਗੱਬਣ ਚੈੱਕ ਪਾਸ, ਸਾਢੇ ਤਿੰਨ ਮਹੀਨੇ ਮੰਨ ਲਓ ਇਹਨੂੰ ਕੰਪਲੀਟ ਚੈੱਕ ਪਾਸ ਹੋ ਗਏ ਆ।
ਸਾਢੇ ਚਾਰ, ਸਾਢੇ ਚਾਰ।
ਸੌਰੀ ਸੱਜਣੋ, ਸਾਢੇ ਚਾਰ, ਚਾਰ ਸਾਢੇ ਚਾਰ ਮਹੀਨੇ ਇਹ ਕੰਪਲੀਟ ਕਰ ਚੁੱਕੀ ਆ ਤੇ ਹਜੇ ਵੀ ਦਸ ਲੀਟਰ ਦੁੱਧ ਤੇ ਚੱਲਦੀ ਆ ਸੱਜਣੋ। ਤੇ ਕੱਦ ਕਾਠ ਤੁਰਦੀ ਦਾ ਅੰਦਾਜ਼ਾ ਲਾ ਲਿਓ, ਬਾਕੀ ਸਾਰੀ ਡਿਟੇਲ ਭਰਾ ਤੋਂ ਲੈਨੇ। ਕਈ ਵਾਰੀ ਕੋਈ ਮਿਸਟੇਕ ਹੋ ਜਾਂਦੀ ਹੈ, ਜਿਵੇਂ ਹੁਣ ਮਹੀਨੇ ਦਾ ਫਰਕ ਦੱਸ ਬੈਠਾ ਸੀ, ਇਹ ਭਰਾ ਤੋਂ ਪੁੱਛ ਕੇ ਦੱਸਦਾ। ਚਵਾਈ ਇੱਕ ਨੰਬਰ, ਪਿਓਰ ਮੋਹਰਾ, ਕਿਆ ਬਾਤ ਦੀ ਝੋਟੀ, ਆ ਕੇ ਵੇਖਿਓ, ਪਸੰਦ ਆਊਗੀ। ਬੱਚੀ ਸਤਿ ਸ੍ਰੀ ਅਕਾਲ,
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਸਿੰਘ ਜੀ, ਹੋਰ ਸੁਣਾਓ ਜੀ?
ਹੋਰ ਸੁਣਾ, ਚੜ੍ਹਦੀ ਕਲਾ?
ਵਧੀਆ ਜੀ, ਚੜ੍ਹਦੀ ਕਲਾ ਜੀ।
ਸ਼ੁਕਰ ਆ ਦਾਤੇ ਦਾ, ਚੜ੍ਹਦੀ ਕਲਾ ਹੀ ਰੱਖੇ ਬੱਚੀ। ਤੇ ਆਪਣਾ ਪਿੰਡ ਦੱਸ ਦਈਏ,
ਪਿੰਡ ਮਿਰਜੇ ਕੇ ਬਾਈ ਜੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਆਪਣਾ ਪਿੰਡ ਆਊਗਾ ਲਵਾਮ ਤੋਂ ਗਾਂ।
ਲਵਾਮ ਤੇ ਹਨਾ ਇਹਦੇ ਗਵਾਂਢ ਹੀ ਆ ਮਿਰਜੇ ਕੀ ਪਿੰਡ, ਭਾਈ ਕਵਾੜਾ ਵੀ ਇਹਦੇ ਆਂਢ ਗਵਾਂਢ ਹੀ ਆ ਹਨਾ।
ਹਾਂਜੀ, ਮਿਰਜੇ ਕੀ ਪਿੰਡ ਜੀ। ਹਾਂਜੀ ਬਿਲਕੁਲ ਜੀ।
ਨੰਬਰ ਮੇਰੇ ਵੀਰ ਦਾ
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਵੀ ਜੀ,
ਇੱਕ ਵਾਰੀ ਹੋਰ ਰਿਪੀਟ ਕਰੀਏ।
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਵੀ ਜੀ।
ਤੇ ਆਪਣੇ ਕੋਲੇ ਵਪਾਰ ਲੈਣ ਚਾਹ ਝੋਟੀ ਆਈ ਆ ਹਨਾ।
ਹਾਂਜੀ ਵੀਰੇ, ਕੱਲ੍ਹ ਹੀ ਆਈ ਇਹ ਵੀਰੇ।
ਇਹਨੇ ਯਾਰ ਸੱਜਰ ਨੇ ਕਿੰਨਾ ਦੁੱਧ ਦੱਸਿਆ ਉਹਦੇ ਮਾਲਕਾਂ ਨੇ?
ਬਾਈ ਜੀ ਉਹਨਾਂ ਨੇ ਸੋਲਾਂ ਲੀਟਰ ਦੁੱਧ ਦੱਸਿਆ, ਵੱਡੇ ਘਰ ਤੋਂ ਆਈ ਆ, ਪੁਲ ਲੰਘ ਕੇ ਚੌਥੀ ਕੋਠੀ ਘਰ ਵਾਲਿਆਂ ਤੋਂ ਆਈ ਹੈ ਮੱਝ ਇਹ ਬਾਈ।
ਵੱਡਾ ਘਰ, ਮਾਲੇ ਤੋਂ ਵੱਡਾ ਘਰ ਹਨਾ, ਉਹਨਾਂ ਤੋਂ ਤੂੰ ਲਈ ਆ, ਘਰ ਤੱਕ ਵੀ ਦੱਸਤਾ ਆਪਾਂ।
ਹਾਂਜੀ, ਵੱਡਾ ਘਰ ਜੀ। ਹਾਂਜੀ ਹਾਂਜੀ, ਉਹਨਾਂ ਸਾਰਾ ਐਡਰੈਸ ਦਵਾਂਗੇ ਬਾਈ ਜੀ। ਪੁਲ ਲੰਘ ਕੇ ਕਿਹੜਾ ਵੱਡੇ ਘਰ ਵਾਲਾ ਚੌਥਾ ਘਰ, ਉਹਨਾਂ ਦੀ ਕੋਠੀ ਆਉਂਦੀ ਹੈ, ਬੰਦੇ ਬਾਹਰ ਗਏ ਆ, ਬਸ ਉਹਨਾਂ ਦੇ ਘਰੋਂ ਆਈ ਆ।
ਹਾਂ, ਸੋਲਾਂ ਲੀਟਰ ਸੱਜਰ ਥੱਲੇ ਦੁੱਧ।
ਸੋਲਾਂ ਲੀਟਰ ਗਰੰਟੀ ਵਾਲਾ ਫੁੱਲ ਬਾਈ ਜੀ।
ਤੇ ਸੂਆ ਕਿਹੜਾ ਹੁਣ ਸੂਗੀ?
ਹੁਣ ਇਦੋਂ ਤੀਜੇ ਦੀ ਗੱਭਣ ਆ ਉਹ।
ਠੀਕ ਆ, ਦੂਜਾ ਉਹਨਾਂ ਕੋਲੇ ਸੂਈ ਸੀ, ਹੁਣ ਤੀਜੇ ਦੀ ਗੱਭਣ, ਤੇ ਹੁਣ ਦੂਜੇ ਸੂਏ ਵਾਲਾ ਕੱਟਾ ਖੜਾ।
ਹਾਂ, ਦੂਜਾ ਆਵੇ ਬੱਚਾ ਉਹਦਾ ਕੱਟਾ। ਹਾਂ ਹਾਂ, ਸਾਢੇ ਸਾਢੇ ਚਾਰਾਂ ਮਹੀਨੇ ਦੀ ਗੱਭਣ ਆ,
ਹੁਣ ਇਹ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਗਿਆਰਾਂ ਬਾਰਾਂ ਦੀ ਬਣੀ ਆ, ਗਿਆਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਬਾਈ ਜੀ
ਠੀਕ ਆ, ਗਿਆਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਬਣੀ ਆ, ਵੀ ਐਨ ਰਿਕਾਰਡ ਸਮੇਤ ਆ, ਕੋਈ ਕੱਚੇ ਕੰਮ ਨਹੀਂ।
ਬਣੀ ਆ ਜੀ। ਨਾ ਨਾ ਕੱਚੇ ਕੰਮ ਕੀਤੇ ਨੇ, ਆਪਾਂ ਐਡਰੈਸ ਦਿੱਤਾ ਬਾਈ ਸਾਰਾ, ਘਰੇ ਜਾ ਕੇ ਪੁੱਛ ਸਕਦਾ ਉਹਨਾਂ ਤੋਂ, ਵੱਡੇ ਘਰੋਂ ਬਸ।
ਠੀਕ ਆ, ਹੁਣ ਬੱਚੀ ਇਹਦੇ ਕੋਲੇ ਸਾਢੇ ਚਾਰ ਮਹੀਨੇ ਦੀ ਗੱਭਣ ਕੋਲੇ ਦੁੱਧ ਕਿੰਨਾ ਚੋ ਕੇ ਲਿਆਇਆ?
ਬਾਈ ਜੀ ਦਸ ਲੀਟਰ ਪੂਰਾ ਨੈਟ
ਦਸ ਲੀਟਰ ਦੁੱਧ ਐਨ ਆਪਾਂ ਮਿਣ ਕੇ ਲਿਆਏ ਆ।
ਹਾਂ, ਮਿਣ ਕੇ ਬਾਈ।
ਠੀਕ ਆ। ਕੱਦ ਹਨਾ,
ਕੱਦ ਬਹੁਤ ਆ ਬਾਈ ਮੱਝ ਦਾ। ਬਿਲਕੁਲ ਬਾਈ, ਆ ਤੁਹਾਨੂੰ ਦਿਸੀ ਜਾਂਦਾ ਕੱਦ ਆ ਯਾਰ, ਪੂਰੇ ਵੱਡੇ ਕੱਦ ਦੀ ਆ, ਦੋ ਹੀ ਮੱਝਾਂ।
ਵੱਡੇ ਕੱਦ ਕਾਠ ਦੀ ਤੇ ਪਤਲੀ ਚਮੜੀ ਦੀ, ਤੇ ਚੋਣ ਚਾਣ ਪੂਰੀ ਵਧੀਆ।
ਹਾਂ, ਪਤਲੇ ਚਮੜੇ ਦੀ ਹੈ ਜਮਾਂ, ਬਾਹਲੀ ਪੋਲੀ ਬਾਈ ਯਾਰ, ਗੰਨੇ ਵਾਂਗੂ ਭਾ।
ਅੱਛਾ, ਐਨ ਆਉਂਦੀ ਮੋਟੀ ਮੱਛੀ ਮੋਟਰਾਂ ਕੋ ਧਾਰ, ਜਦੋਂ ਚੋਣਾ ਆਉਂਦਾ ਨਹੀਂ ਯਾਰ, ਮਿਲਦੀ ਦੋਨੇ ਟਾਈਮ ਬੱਚੇ ਤੇ।
ਹਾਂ, ਮੋਹਰੀ ਮੋਟ, ਬਿਲਕੁਲ ਬਿਲਕੁਲ। ਹਾਂ, ਪੂਰਾ ਬੱਚੇ ਦੇ ਬੱਚੇ ਦੇ ਬਾਈ।
ਤੇ ਆ ਕੱਟਾ ਤਾਂ ਆਪਾਂ ਨਾਲ ਹੀ ਦੇਣਾ।
ਇਹ ਤਾਂ ਨਾਲ ਹੀ ਦੇਣਾ ਬਾਈ, ਮਾਂ ਦਾ ਨਾਲ ਹੀ ਦੇਣਾ ਆਪਾਂ ਯਾਰ।
ਹਾਂ, ਕਿਉਂਕਿ ਇਹਦੇ ਤੇ ਹਨਾ ਮਿਲਦੀ ਵੀ ਆ ਤੇ।
ਹਾਂ, ਇਸੇ ਦੇ ਮਿਲਣਾ ਬਾਈ, ਇਹਦਾ ਕਰਦੀ ਬਹੁਤ ਆ ਇਹ ਤਾਂ।
ਅੱਛਾ, ਬਾਕੀ ਜਾਤ ਬਹੁਤ ਆ ਝੋਟੀ ਤੇਰੀ ਤੇ।
ਹਾਂ, ਜਾਤ ਬਹੁਤ ਤਗੜੀ ਲੱਗੀ ਬੋਲ।
ਤੇ ਬਚੀ ਇਹਦੀ ਤੋਰ ਵਰਚਾ ਕੇ ਜੇ ਕਰਾ ਆਪਣੇ ਭੈਣਾਂ ਭਰਾਵਾਂ ਨੂੰ ਚੈੱਕ, ਕੱਦ ਕੁੱਦ ਦਾ ਪਤਾ ਲੱਗਦਾ, ਪੈਰ ਨਾ ਮਿੱਧੇ ਤੇਰਾ ਕਿ ਨਹੀਂ, ਉਹੀ ਕਰਦੀ ਆ, ਸੀਲ ਆ ਹਨਾ।
ਨਹੀਂ ਨਹੀਂ ਬਾਈ, ਇਹ ਤਾਂ ਹੁਣ ਆਈ ਕਰਕੇ ਜੀ ਨੇ।
ਵੇਖਿਓ ਸੱਜਣੋ, ਕੱਦ ਕਾਠ ਬਚੀ ਤੁਹਾਨੂੰ ਲੱਭਣਾ ਨਹੀਂ, ਮੂਹਰੇ ਤੁਰਿਆ ਜਾਂਦਾ। ਉਹ ਵੇਖੋ, ਮੰਨਦੇ ਗੱਲ ਮੇਰੀ, ਕਿਉਂਕਿ ਬੜੇ ਵੱਡੇ ਕੱਦ ਕਾਠ ਦੀ ਝੋਟੀ, ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾ, ਸਵੇਰ ਦੇ ਟਾਈਮ ਵੀਡੀਓ ਲੇਵਾ ਬਹੁਤ ਸੋਹਣਾ ਬਣਾ ਜਾਂਦੀ ਆ ਹਨਾ।
ਬਹੁਤ ਸੋਹਣਾ ਲੇਵਾ ਬਾਈ ਯਾਰ।
ਕਿਆ ਬਾਤ ਆ ਯਾਰ।
ਬਿਲਕੁਲ ਬਾਈ ਯਾਰ,
ਸੱਜਣੋ, ਜੇ ਚੰਗੀ ਮੈਂਹ ਭਾਲਦੇ ਸੀ ਤਾਂ ਇਸ ਵੇਲੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਭਰਾ ਦਾ, ਤੇ ਚੱਕ ਕੇ ਕਨੈਕਟ ਕਰ ਲਓ। ਬੜੇ ਘੱਟ ਇਹੋ ਜਿਹੇ ਹੀਰੇ ਨਿਕਲਦੇ ਆ ਕਿਤੇ, ਕਰਮਾਂ ਭਾਗਾਂ ਨਾਲ ਇਹੋ ਜਿਹੀਆਂ ਚੀਜ਼ਾਂ ਮੱਥੇ ਲੱਗਦੀਆਂ ਸੱਜਣੋ। ਇਹ ਨਾ ਕਿਉਂ ਵੀ ਸਿਫਤ ਆ, ਸਿਫਤ ਨਹੀਂ, ਇਹ ਸਿਫਤ ਯੋਗ ਚੀਜ਼ ਮੱਥੇ ਲੱਗੀ ਆ। ਕਰਮਾਂ ਵਾਲੀ ਜਿਉਂਦੀ ਰਵੇ, ਸੱਜਰ ਮੈਂਹ ਜਿੰਨਾ ਦੁੱਧ ਆ, ਜੇ ਚੰਗੀ ਸੇਵਾ ਕਰ ਲਓਗੇ ਹਨਾ, ਤੇ ਹਜੇ ਵੀ ਇਹ ਮੇਰੇ ਹਿਸਾਬ ਨਾਲ ਕਰਮਾਂ ਵਾਲੀ ਪੂਰਾ ਦੁੱਧ ਦੇਈ ਜਾਊਗੀ ਹਨਾ।
ਬਿਲਕੁਲ ਬਾਈ। ਪੂਰਾ ਦੁੱਧ ਦਊਗੀ ਬਾਈ, ਸੱਤ ਮਹੀਨੇ ਦੁੱਧ ਦਊਗੀ ਬਾਈ ਉਹ ਕਹਿੰਦੇ।
ਹਾਂ, ਵਾਕਈ ਕੋਈ ਸ਼ੱਕ ਨਹੀਂ ਬਚੀ। ਪਿੱਛੋਂ ਐ ਨੂੰ ਕਰਦੇ ਮਾੜੀ ਜੀ ਮੇਰਾ ਭਰਾ ਧੱਕ ਕੇ।
ਲੈ ਬਾਈ, ਲੈ ਵੀਰੇ।
ਆਹ ਵੇਖੋ ਸੱਜਣੋ, ਹੈ ਨਾ ਲੇਵਾ ਸੱਜਣਾ ਵਰਗਾ ਹਜੇ ਵੀ। ਤੇ ਕੱਦ ਮੈਂ ਤੁਹਾਨੂੰ ਪਹਿਲਾਂ ਦੱਸਤਾ, ਵਾਰ-ਵਾਰ ਰਿਪੀਟ ਗੱਲ ਨਾ ਕਰੀਏ ਕਿ ਕੱਦ ਕਾਠ ਫੁੱਲ ਵੱਡੇ ਦੀ ਮੈਂਹ ਆ। ਤੇ ਥੋੜੀ ਜਿਹੀ ਨਾ ਵੇਖਿਓ ਜਫਰਾਬਾਦੀ ਦਾ ਪੱਖ ਰੱਖਦੀ ਆ, ਮੱਥਾ ਵਿਚਾਲੇ ਉੱਚਾ, ਸਿੰਗ ਪਛਾਂ ਕਰਕੇ ਮੋੜੇ ਯਾਰ, ਕੁਆਲਿਟੀ ਬਰੀਕ, ਬੱਚੇ ਲੈਣ ਨੂੰ ਦੁੱਧ ਪੀਣ ਨੂੰ ਘਰੇ ਟੌਪ ਦੀ ਝੋਟੀ ਆ।
ਹਾਂ, ਮਾੜਾ ਮੋਟਾ ਉਪਰਾ ਜ਼ਰੂਰ ਕਰੂਗੀ ਬਾਈ ਜੀ, ਘਰੇ ਆਈ ਆ ਕਰਕੇ। ਉਹਨਾਂ ਦੇ ਮਗਰ ਬੰਨੀ ਸੀ ਜਮਾ, ਕੋਈ ਕੋਈ ਬੰਦਾ ਵੀ ਨਹੀਂ ਜਾਂਦਾ ਸੀ ਉੱਥੇ ਕਿੱਥੇ ਬੰਨੀ ਸੀ।
ਹਾਂ ਠੀਕ ਆ,
ਹਾਂ, ਬਸ ਕੱਲਾ ਇੱਕ ਸੀਰੀ ਜਾਂਦਾ ਸੀ ਵਿਚਾਰਾ ਚੋਣ ਉਹਨਾਂ ਦੀ ਮੱਝ।
ਓਕੇ।
ਹਾਂ
ਤੇ ਬਚੀ ਇਹ ਇੱਥੇ ਆ ਕੈਮਰੇ ਸਾਹਮਣੇ ਦੇਣੀ ਕਿੰਨੇ ਦੀ ਆ ਹੁਣ ਆਪਣੇ ਭੈਣਾਂ ਭਰਾਵਾਂ ਨੂੰ ਆਪਾਂ ਜਾਇਜ਼ ਨਫੇ ਨਾ ਦੇ ਦਈਏ ਚੰਗਾ।
ਬਾਈ, ਮੁੱਲ ਕਿੰਨਾ ਮਰਜ਼ੀ ਕਰਾ ਲਈ, ਠੀਕ ਹੈ ਕੁਲਦੀਪ ਵੀਰੇ, ਤੇ ਆਪਾਂ ਬਈ ਨੱਬੇ ਹਜ਼ਾਰ ਦੀ ਦੇ ਦਾਂਗੇ।
ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਨੱਬੇ ਹਜ਼ਾਰ ਦੀ ਦੇ ਦਈਏ, ਉਹਦੇ ਚੋਂ ਕੋਈ ਮਾੜਾ ਮੋਟਾ ਪਿਆਰ ਮੁਹੱਬਤ।
ਹਾਂ, ਕਿਹੜੀ ਤੇਰੀ ਵੀਡੀਓ ਦੇਖ ਕੇ ਆਊਗਾ ਨਾ, ਉਹਦਾ ਦੋ ਹਜ਼ਾਰ ਮਾਣ ਕਰੂੰਗਾ ਯਾਰ।
ਹਾਂ ਲੈ ਲਓ ਵੀ ਸੱਜਣੋ, ਜਿਹੜਾ ਵੀਡੀਓ ਵੇਖ ਕੇ ਆ ਗਿਆ ਭੈਣ ਭਰਾ ਤੇ ਉਹਨੂੰ ਅਠਾਸੀ ਹਜ਼ਾਰ ਦੀ।
ਹਾਂ ਹਾਂ, ਛੋੜ ਹਜ਼ਾਰ ਰੁਪਿਆ ਕਰੂੰਗਾ ਯਾਰ।
ਅੱਛਾ, ਕਿਆ ਬਾਤ, ਠੀਕ ਆ, ਸਤਾਸੀ ਹਜ਼ਾਰ ਦੀ।
ਹਾਂ, ਹੋਰ ਲੈ ਦੱਸ, ਉਹ ਵੀ ਤੇਰੇ ਲਈ ਮੋਹ ਲਈ। ਹਾਂ, ਸਤਾਸੀ ਹਜ਼ਾਰ ਦੀ ਝੋਟੀ ਦਊਂਗਾ ਯਾਰ।
ਕਿਆ ਬਾਤ ਹੈ ਯਾਰ, ਬੜੀ ਚੰਗੀ ਝੋਟੀ ਆ ਸੱਜਣੋ, ਕਿਆ ਬਾਤ ਆ, ਜਿਉਂਦੀ ਰਵੇ।
ਹਾਂ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।